ਹਰਚੰਦ ਸਿੰਘ ਜੀ ਬਰਸਟ ਸਾਹਿਬ, ਮਾਨਯੋਗ ਐਮਐਲਏ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ, ਮਾਨਯੋਗ ਐਮਐਲਏ ਸਰਦਾਰ ਚੇਤਨ ਸਿੰਘ ਜੀ ਜੌੜੇ ਮਾਜਰਾ, ਚੇਅਰਮੈਨ ਸੰਧੂ ਸਾਹਿਬ, ਇਸ ਇਲਾਕੇ ਦੇ ਬਹੁਤ ਹਰਮਨ ਪਿਆਰੇ ਔਰ ਸਾਡੀ ਵਿਧਾਨ ਸਭਾ ਦੇ ਮਾਨਯੋਗ ਮੈਂਬਰ ਐਮਐਲਏ ਜਿਹੜੇ ਸਰਦਾਰ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਇਸ ਦਿਨ ਵਾਸਤੇ ਮੈਨੂੰ ਹੁਕਮ ਕੀਤਾ ਸੀ, ਤੁਹਾਡੇ ਵਿੱਚ ਹਾਜ਼ਰ ਹੋਇਆ। ਔਰ ਇੱਕ ਬਹੁਤ ਜਿਹੜੀ ਅਹਿਮ ਜ਼ਿੰਮੇਵਾਰੀ ਹੈ ਚੇਅਰਮੈਨ ਮਾਰਕੀਟ ਕਮੇਟੀ ਦੀ ਕਿ ਜਿੱਥੇ ਕਿਸਾਨੀ ਨਾਲ ਜੁੜੇ ਮਸਲੇ, ਜਿੱਥੇ ਮਜ਼ਦੂਰਾਂ ਨਾਲ ਔਰ ਸ਼ਹਿਰ ਦੇ ਜਿਹੜੀ ਮੰਡੀ ਹੈ, ਮੰਡੀ ਦੇ ਨਾਲ ਜਿਹੜੇ ਸ਼ਾਹੂਕਾਰ ਆੜ੍ਹਤੀਏ ਸਾਡੇ ਭਰਾ ਔਰ ਇੱਥੋਂ ਦੇ ਮਜ਼ਦੂਰ, ਇਹ ਸਾਰਿਆਂ ਨੂੰ ਜਿਹੜੀ ਇੱਕ ਮੁਖੀ ਦੇ ਰੂਪ ਵਿੱਚ ਸੰਭਾਲਣਾ ਹੁੰਦਾ ਹੈ। ਬਹੁਤ ਸਾਰੀਆਂ ਸਮੱਸਿਆਵਾਂ ਸਾਡੀ ਇਹ ਮੰਡੀ ਔਰ ਇਹਦਾ ਜਿਹੜਾ ਇਹਦਾ ਪ੍ਰਬੰਧ ਕਰਨੇ, ਜਦੋਂ ਫਸਲਾਂ ਆਉਂਦੀਆਂ, ਇਹਦੀ ਲੋੜ ਹੈ ਜਿਹੜੀ, ਚਾਹੇ ਉਹ ਬਿਜਲੀ ਦੀ ਹੈ, ਪਾਣੀ ਦੀ ਹੈ, ਸੁੱਖ ਸਹੂਲਤ ਹੈ ਕਿਸਾਨਾਂ ਵਾਸਤੇ, ਬਾਹਰੋਂ ਆਏ ਲੋਕਾਂ ਵਾਸਤੇ, ਇੱਥੋਂ ਦਿਆਂ ਵਾਸਤੇ ਔਰ ਹੋਰ ਵੀ, ਉਹ ਸਾਰਾ ਕੁਝ ਮੰਡੀਕਰਨ ਬੋਰਡ ਨੇ ਕਰਨਾ ਹੁੰਦਾ, ਜਿਹੜਾ ਕਿ ਚੇਅਰਮੈਨ ਸਾਹਿਬ ਦੇ, ਜਿਵੇਂ ਕਿ ਹੁਣ ਸਰਦਾਰ ਮਹਿੰਗਾ ਸਿੰਘ ਜੀ ਬਣੇ, ਇਹਨਾਂ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਮੈਂ ਆਸ ਉਮੀਦ ਰੱਖਦਾ ਕਿ ਗੁਰੂ ਮਹਾਰਾਜ ਜਿਸ ਤਰ੍ਹਾਂ ਵਡਿਆਈ ਬਖਸ਼ੀ ਹੈ ਉਹਨਾਂ ਨੂੰ, ਉਸੇ ਤਰ੍ਹਾਂ ਹੀ ਇਹ ਸੇਵਾ ਇਹਨਾਂ ਤੋਂ ਬਲ ਦੇ ਕੇ ਪੂਰੀ ਇਮਾਨਦਾਰੀ ਨਾਲ ਲੋਕਾਂ ਵਿੱਚ ਕਰਵਾਉਣ ਦੀ ਕਿਰਪਾ ਕਰਨ।
ਸਰ, ਇੱਕ ਮੰਡੀ ਦਾ ਐਲਾਨ ਤੁਸੀਂ ਕੀਤਾ ਜੀ, ਮੰਡੀ ਬਾਰੇ ਦੱਸ ਦਿਓ।
ਇਸ ਮੰਡੀ ਦਾ ਐਲਾਨ ਦੀ ਗੱਲ ਹੈ ਵੀ ਐਮਐਲਏ ਸਾਹਿਬ ਕਾਫੀ ਚਿਰ ਦੇ, ਜਦੋਂ ਤੋਂ ਹੀ ਵਿਧਾਨ ਸਭਾ ਲਈ ਚੁਣੇ ਗਏ ਆ, ਉਦੋਂ ਤੋਂ ਪੂਰਾ ਜ਼ੋਰ, ਜਦੋਂ ਮੈਂ ਮੰਤਰੀ ਬਣਿਆ ਪਹਿਲਾਂ ਹੀ ਇਹਨਾਂ ਨੇ ਇੱਕੋ ਮੰਗ ਲੈ ਕੇ ਆਂਦੀ ਸੀ ਔਰ ਉਸ ਲਈ ਸਾਡੇ ਵੱਲੋਂ ਪੂਰੀ ਕਾਰਵਾਈ, ਜਿਹੜੀ ਜਿੰਨੀਆਂ ਉਹਦੀਆਂ ਲੋੜੀਂਦੀਆਂ ਲੋੜਾਂ ਹੈਗੀਆਂ, ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਉਹਨੂੰ ਜਲਦੀ ਪੂਰਾ ਕਰਕੇ, ਮੈਂ ਸਮਝਦਾ ਕਿ ਮੰਡੀ ਬਹੁਤ ਥੋੜ੍ਹੀ ਪੈ ਗਈ ਹੈ, ਇਹ ਮੇਰੇ ਖਿਆਲ 5-7 ਏਕੜਾਂ 'ਚ ਹੈ। ਜਿਸ ਤਰ੍ਹਾਂ ਫਸਲਾਂ ਆਉਣ ਲੱਗ ਗਈਆਂ ਔਰ ਅਸੀਂ ਇਹਦਾ ਰੈਵਨਿਊ ਇਕੱਠਾ ਕਰਨ ਦੇ ਲਈ ਬਹੁਤ ਖੁੱਲ੍ਹੀ ਤੇ ਵੱਡੀ ਮੰਡੀ।
ਸਰ, ਇੱਕ ਸੈਂਟਰ ਨੇ ਜੋ ਪੈਸੇ ਨੱਪੇ ਹੋਏ, ਉਹਦੇ ਬਾਰੇ ਕੀ ਚਾਰਾਜੋਈ ਕਰ ਰਹੇ ਨੇ?
ਦੇਖੋ ਜੀ, ਚਾਰਾਜੋਈ ਆਪਣੇ ਤੌਰ ਤੇ ਬੇਨਤੀਆਂ ਤਾਂ ਬਹੁਤ ਕਰਦੇ ਰਹੇ ਆ ਸਰਕਾਰ ਵੱਲੋਂ। ਸਰਦਾਰ ਭਗਵੰਤ ਸਿੰਘ ਮਾਨ ਵੀ, ਜਿਹੜੇ ਪਹਿਲਾਂ ਮੇਰੇ ਤੋਂ ਮੰਤਰੀ ਸਾਹਿਬਾਨ, ਉਹ ਵੀ ਸਨ ਔਰ ਮੈਂ ਵੀ, ਉਹ ਪਰ ਅਜੇ ਤੇ ਟਾਲ ਮਟੋਲ ਨਾਲ ਹੀ ਉੱਥੋਂ ਚੱਲਦਾ ਰਿਹਾ। ਹੁਣ ਸੁਪਰੀਮ ਕੋਰਟ ਵਿੱਚ ਵੀ ਇਸ ਕੇਸ ਪਾਇਆ ਗਿਆ ਕਿ ਸਾਡੀ ਆਪਣੀ ਫੀਸ ਹੈ, ਅਸੀਂ ਉਹਨਾਂ ਤੋਂ ਕੋਈ ਗ੍ਰਾਂਟ ਨਹੀਂ ਮੰਗਦੇ, ਸਾਡੀ ਇਕੱਠੀ ਕੀਤੀ ਹੋਈ ਫੀਸ ਹੈ ਜਿਹੜੀ ਸਾਨੂੰ ਮਿਲਣੀ ਹੁੰਦੀ ਹੈ ਕਿ ਉਹ ਦੇ ਦੇਣ। ਅਸੀਂ ਤਾਂ ਇਹੀ ਆਸ ਉਮੀਦ, ਪੰਜਾਬ ਜਿਹਨੂੰ ਕਹਿੰਦੇ ਆ ਅਹਿਮ ਸੂਬਾ ਹੈ, ਚਾਹੇ ਸਾਡੇ ਕੋਲੇ ਜੀਓਗ੍ਰਾਫੀਕਲੀ ਏਰੀਆ ਬਹੁਤ ਘੱਟ ਹੈ, ਪਰ ਇਸ ਦੇਸ਼ ਦੀ ਭੁੱਖ ਕੱਢਣ ਲਈ ਅਸੀਂ ਜਿਹੜਾ ਤਕਰੀਬਨ 51% ਦੇ ਕਣਕ ਦੇ ਆਪਦੇ ਵੱਲੋਂ ਹਿੱਸਾ ਪਾ ਦਿੰਦੇ ਆ ਔਰ ਇਸੇ ਤਰ੍ਹਾਂ ਚੌਲਾਂ ਵਿੱਚ ਵੀ 34 31% ਪਾਉਂਦੇ।
ਮੰਤਰੀ ਸਾਹਿਬ, ਹਲਕਾ ਸਤਰਾਣਾ ਦੀ ਸੜਕਾਂ ਦਾ ਬੁਰਾ ਹਾਲ ਹੈਗਾ, ਕੋਈ ਕਦੋਂ ਬਣਦੀ ਸੰਭਾਵਨਾ ਕੋਈ ਹੈਗੀ ਹੈ ਜੀ ਕੋਈ?
ਜਿਹੜੀ ਕਿਉਂਕਿ ਹੁਣ ਤਕਰੀਬਨ 3500 ਕਰੋੜ ਰੁਪਈਆ ਜਿਹੜਾ ਸੜਕਾਂ ਲਈ ਸੈਂਕਸ਼ਨ ਪਰਸੋਂ ਚੌਥੇ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਠੇਕੇਦਾਰਾਂ ਨਾਲ ਵੀ ਮੀਟਿੰਗ ਕੀਤੀ ਸੀ ਤੇ ਪਹਿਲਾਂ ਕੈਬਨਿਟ ਵਿੱਚ ਪਾਸ ਕਰ ਦਿੱਤਾ। ਉਹਦੇ ਵਿੱਚ ਕੁਲਵੰਤ ਸਿੰਘ ਸਦਰਾਣਾ ਹੋਰਾਂ ਦੀਆਂ ਵੀ ਦਿੱਤੀਆਂ ਹੋਈਆਂ ਜਿਹੜੀਆਂ ਸੜਕਾਂ।
Thank you sir.